ਇਪਿੰਡ ਜੌਨ ਦੇ ਵਿੱਚ ਥਾਣਾ ਸਦਰ ਰਾਮਪੁਰਾ ਦਾ ਏਰੀਆ ਹੈਗਾ ਸਬਡਿਵੀਜ਼ਨ ਫੂਲ ਸਬਡਿਵੀਜ਼ਨ ਇੱਥੇ ਅੱਜ ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀ ਜਿਹਦੇ ਵਿੱਚ ਇੱਕ ਨਿਸ਼ਾਨਦੇਹੀ ਜਿਹੜੀ ਹੈਗੀ ਪਿੰਡ ਜੌਨ ਦੀ ਜਿਹੜੀ ਨਹੀਂ ਹੋਈ ਉਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਦੇ ਸੰਬੰਧ ਵਿੱਚ ਅੱਜ ਫੋਰਸ ਦੀ ਡਿਊਟੀ ਲਗਾਈ ਗਈ ਸੀ ਜਦੋਂ ਸਾਡੀ ਫੋਰਸ ਉੱਤੇ ਪਹੁੰਚੀ ਤਾਂ ਜਿਹੜੀ ਪਿੰਡ ਵਾਲੇ ਸੀਗੇ ਨਾਲ ਉੱਥੇ ਕਿਸਾਨ ਜੱਥੇਬੰਦੀਆਂ ਦੇ ਜਿਹੜੇ ਵਰਕਰ ਸੀਗੇ ਉਹ ਕਾਫੀ ਅਗਰੈਸਿਵ ਮੋਡ ਦੇ ਵਿੱਚ ਸੀਗੇ ਉਹਨਾਂ ਨੇ ਇੱਕ ਟਰਾਲੀ ਵੀ ਜਿਹੜੀ ਇੱਟਾਂ ਦੀ ਭਰੀ ਹੋਈ ਸੀਗੀ ਤੇ ਉਹਦੇ ਵਿੱਚ ਤੇਲ ਦੀ ਕੰਨੀਆਂ ਵੀ ਜਿਹੜੀ ਜਦੋਂ ਪੁਲਿਸ ਫੋਰਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡੀ ਪੁਲਿਸ ਫੋਰਸ ਦੇ ਉੱਤੇ ਹਮਲਾ ਕਰ ਦਿੱਤਾ ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਇੰਜਰੀਜ਼ ਹੋਈਆਂ ਨੇ ਸਾਡੇ ਡਿਪਸਾਬ ਹੈੱਡਕੁਆਰਟਰ ਰਾਹੁਲ ਭਾਰਦਵਾਜ ਜੀ ਦੇ ਉਹਨਾਂ ਦੇ ਬਾਹਰ ਦੇ ਉੱਤੇ ਫ੍ਰੈਕਚਰ ਹੋਇਆ ਉਹਨਾਂ ਦੇ ਗਨਮਨ ਨੂੰ ਵੀ ਸੱਟਾਂ ਲੱਗੀਆਂ ਨੇ ਇਹਦੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੇ ਅੱਜ ਜਦੋਂ ਡਿਊਟੀ ਗਏ ਸੀਗੇ ਤੇ ਉੱਥੇ ਪਟਵਾਰੀ ਜਿਹੜਾ ਸੀਗਾ ਜਿਹੜੀ ਹੋਰ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ ਜਿਹਦੇ ਵਿੱਚ ਫੋਰਸ ਰਾਈਡ ਜਿਹੜ ਇਹ ਵਾਇਲੈਂਟ ਜਿਹੜੀ ਇਨਸੀਡੈਂਟ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਹੈੱਡਕੁਆਰਟਰ ਨੇ ਰਾਹੁਲ ਭਾਰਤਵਾਜ ਨੇ ਉਹਨਾਂ ਦੀ ਇੰਜਰੀਜ਼ ਹੋਈ ਹੈ ਸੋ ਅਸੀਂ ਇਹਨਾਂ ਸਾਡੇ ਜਿਹੜੇ ਪਟਵਾਰੀ ਨੂੰ ਬੰਦੀ ਬਣਾਉਣ ਤੇ ਸਾਡੇ ਜਿਹੜੇ ਡਿਪਟੀ ਸਾਹਿਬ ਨੂੰ ਛੱਟ ਮਾਰਨ ਦੇ ਜਿਹੜੇ ਇਸ਼ੂ ਨੂੰ ਲੈ ਕੇ ਅਸੀਂ ਜਿਹੜੇ ਹੈਗੇ ਮੁਕੱਦਮਾ ਦਰਜ ਕਰ ਰਹੇ ਹਾਂ ਕਿਸਾਨ ਜਿੱਥੇ ਬੰਦੀ ਜਿਹੜੇ ਆਗੂ ਸੀਗੇ ਤਾਂ ਜਿਹੜੇ ਉੱਥੇ ਵਰਕਰ ਸੀਗੇ ਔਰ ਜਿਨ੍ਹਾਂ ਨੇ ਇਸੇ ਵਾਇਲੈਂਟ ਘਟਨਾ ਨੂੰ ਅੰਜਾਮ ਦਿੱਤਾ ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਰਨਾਂਗੇ ਸਨਾਂ ਨੇ ਉਹ ਵੀ ਵੀ ਦਿਖਾਈ ਹੈ ਜਿਹੋ ਕਹ ਉਹ ਖਾਲੀ ਵੀਡੀਓ ਜੋ ਅਧਰਾ ਦੇ ਰਹੇ ਨੇ ਦੇਖੋ ਜਿਹੜੀ ਇੱਟਾਂ ਦੀ ਟਰਾਲੀ ਜਿਹੜੀ ਹੈਗੀ ਉਹ ਵੀ ਬਿਲਕੁਲ ਖਾਲੀ ਸੀਗੀ ਉਹਦੇ ਵਿੱਚ ਜਿਹੜੇ ਗੱਟੇ ਸੀਗੇ ਉਹ ਬਿਲਕੁਲ ਭਰੇ ਹੋਏ ਸੀ ਗੱਟਾਂ ਦੇ ਟਰਾਲੀ ਦੀ ਜਿਹੜੀ ਸੀਗੀ ਅਦਰਵਾਈਜ਼ ਜਿਹੜੀ ਢੋਲੀ ਸੀਗੀ ਉਸ ਟਾਈਮ ਉਹਦੇ ਵਿੱਚ ਤੇਲ ਸੀਗਾ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਪੁਲਿਸ ਦੇ ਕੋਲੋਂ ਉਹ ਟਰਾਲੀ ਛਡਵਾ ਲਈ ਤਾਂ ਉਹਦੇ ਵਿੱਚੋਂ ਤੇਲ ਦੇ ਜਿਹੜੇ ਟੈਂਕ ਖਾਲੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਇੱਕ ਡਰਾਮਾ ਰਚਨ ਦੇ ਤੌਰ ਦੇ ਉੱਤੇ ਜਿਹੜੀ ਹੈਗੀ ਢੋਲੀ ਖਾਲੀ ਦਿਖਾਈ ਹੈ ਬਾਕੀ ਜਿਹੜੀ ਸਾਫ਼ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਢੋਲੀ ਭਰੀ ਹੋਈ ਹੈ ਤੇ ਨਾਲ ਜਿਹੜੀ ਇੱਟਾਂ ਦੀ ਟਰਾਲੀ ਹੈ ਉਹ ਜੀ ਜਦੋਂ ਜਿਹੜੀ ਈਟਾਂ ਵਾਲੀ ਟਰਾਲੀ ਸੀਗੀ ਉਹਦੇ ਰੋੜਾ ਰੋੜੇ ਰੱਖੇ ਹੋਏ ਸੀਗੇ ਸਪੈਸ਼ਲੀ ਇੱਕ ਤਾਂ ਈਟਾਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਕਿਸੇ ਕੰਮ ਵਾਸਤੇ ਵਰਤਦੇ ਆਂ ਇੱਕ ਸਪੈਸ਼ਲ ਪਰਪਸ ਵਾਸਤੇ ਜਿਹੜੇ ਰੋੜੇ ਬਣਾ ਕੇ ਲੈ ਕੇ ਆਏ ਸੀਗੇ ਜਿਹੜੇ ਕਿ ਚਲਾਉਣ ਵਾਸਤੇ ਵਰਤਣ ਵਾਸਤੇ ਸਪੈਸ਼ਲੀ ਉਹਨਾਂ ਨੂੰ ਗੱਟਾਂ ਦੇ ਵਿੱਚ ਭਰ ਕੇ ਲਿਆਂਦਾ ਗਿਆ ਸੀਗਾ ਤੇ ਨਾਲ ਜਿਹੜੀ ਉਹ ਟਰਾਲੀ ਜਿਹਦੇ ਵਿੱਚ ਤੇਲ ਵਾਲੀ ਰੱਖੀ ਹੋਈ ਸੀਗੀ ਢੋਲੀ ਰੱਖੀ ਹੋਈ ਸੀਗੀ ਸੋ ਦਾ ਉਹਨਾਂ ਦਾ ਮੇਨ ਪਰਪਸ ਹੀ ਉਹ ਜਿਹੜੇ ਪੂਰੀ ਤਿਆਰੀ ਦੇ ਨਾਲ ਆਏ ਸੀ ਪਜ ਜਿਹੜੀ ਫੋਰਸ ਦੇ ਉੱਤੇ ਅਟੈਕ ਕਰਨਾ ਹੀ ਕਰਨਾ ਆਦਰਵਾਇਜ਼ ਜਿਹੜਾ ਹੈਗਾ ਮੌਕੇ ਦੀ ਨਜਾਕਤ ਵਿੱਚ ਕਈ ਵਾਰ ਉਹ ਸਿਚੁਏਸ਼ਨ ਹੋਰ ਹੁੰਦੀ ਹੈ ਪਰ ਅੱਜ ਦੀ ਸਿਚੁਏਸ਼ਨ ਨੂੰ ਦੇਖਦੇ ਹੋ ਜਿੱਦਾਂ ਉਹਨਾਂ ਨੇ ਕਰਕੇ ਆਏ ਸੀ ਤੇ ਬਿਲਕੁਲ ਪੂਰੀ ਤਿਆਰੀ ਦੇ ਨਾਲ ਆਏ ਸੀਗੇ ਅਟੈਕ ਕਰਨ ਵਾਸਤੇ ਇਹ ਤਾਂ ਰੱਖਣ ਦਾ ਕੀ ਕਾਰਨ ਸੀ ਇਹ ਇਹ ਤਾਂ ਜਦੋਂ ਉਹਨਾਂ ਨੇ ਅਸੀਂ ਮੁਕਦਮੇ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ ਪੁਸ਼ਕਿਸ਼ ਦੇ ਵਿੱਚ ਅੱਗੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹਦਾ ਮੋਟਿਵ ਜਿਹੜਾ ਕਲੀਅਰ ਕੀਤਾ ਜਾਊਗਾ ਜਥੇਬੰਦੀ ਕਿਹੜੀ ਚੀਜ਼ ਕਰਦੀ ਹੈ ਇਹ ਜਥੇਬੰਦੀ ਉਹ ਗ੍ਰਾਹਾਂ ਦੇ ਵਰਕਰ ਸੀਗੇ ਬਾਕੀ ਕੁਝ ਪਿੰਡ ਵਾਲੇ ਬੰਦੇ ਸੀਗੇ ਪਿਛਲੇ ਸਮੇਂ ਵਿੱਚ ਸਰ ਇੱਕ ਵੀਡੀਓ ਬਣਾਉਂ ਸੀ ਜਿਸ ਵਿੱਚ ਤੁਸੀਂ ਉਹ ਚੈੱਕ ਕਰ ਰਹੇ ਸੀ ਤੇ ਉਸ ਇਹ ਤਾਰ ਰੋੜੇ ਨੇ ਡੈਫੀਨਿਟਲੀ ਜਿਹੜਾ ਲੇਲੇ ਵਾਲਾ ਪਿੰਡ ਸੀਗਾ ਉੱਥੇ ਵੀ ਅਸੀਂ ਜਦੋਂ ਉਹਨਾਂ ਦੀਆਂ ਗੱਡੀਆਂ ਚੈੱਕ ਕੀਤੇ ਸੀਗੇ ਉਹਨਾਂ ਦੇ ਵਿੱਚ ਰੋੜੇ ਸੀਗੇ ਅਸੀਂ ਜਿਹੜੀ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਸੀ ਸਾਡੇ ਕੋਲ ਐਵੀਡੈਂਸ ਵੀ ਹੈਗਾ ਸੋ ਇਹ ਜਿਹੜੇ ਮਤਲਬ ਬਿਲਕੁਲ ਤਿਆਰੀ ਦੇ ਨਾਮ ਆਉਣਾ ਮੈਂ ਨਹੀਂ ਸਮਝਦਾ ਵੀ ਇੱਕ ਇੱਕ ਚੰਗਾ ਸੰਕੇਤ ਹੈਗਾ ਕਿ ਕਿਉਂਕਿ ਗੱਲਬਾਤ ਰਹੀ ਵੀ ਮਸਲਾ ਸੁਝਾਇਆ ਜਾ ਸਕਦਾ ਵੀ ਫੋਰਸ ਜਿਹੜੀ ਹੈਗੀ ਆਪਣੀ ਡਿਊਟੀ ਲਈ ਜਾਂਦੀ ਹੈ ਅਸੀਂ ਆਪਣੀ ਉੱਥੇ ਅੱਜ ਡਿਊਟੀ ਲੱਗੀ ਸੀਗੀ ਇਸ ਕਰਕੇ ਫੋਰਸ ਉੱਥੇ ਗਈ ਹੈ ਨਾ ਕਿ ਜਿਹੜਾ ਹੈਗਾ ਕਿ ਫੋਰਸ ਦੀ ਡਿਊਟੀ ਲੱਗੀ ਤਾਂ ਉਹਦੇ ਵਾਸਤੇ ਜਿਹੜੀ ਇਹ ਪਹਿਲੇ ਅਟੈਕ ਵਾਸਤੇ ਉਹ ਸੀਟਾ ਰੋਡ ਦੇ ਟਰਾਲੀ ਭਰ ਕੇ ਰੱਖੋ that is not a good thing ਕਿੰਨੇ ਮਾਦਮ ਚੱਕੀ ਜਾ ਇਦੇ ਵਿੱਚ ਸਾਡੇ ਇੱਕ ਡੀਐਸਪੀ ਸਾਹਿਬ ਜਿਹੜੇ ਹੈਗੇ ਉਹਨਾਂ ਦੇ ਫ੍ਰੈਕਚਰ ਹੋਈ ਹੈ ਨਾਲ ਉਹਨਾਂ ਦੇ ਗਨਮੈਂਟ ਦੇ ਸੱਟ ਲੱਗੀ ਹੈ ਅਸੀਂ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਹੈ ਮਕਦਮਾ ਦਰਜ ਕਰਕੇ ਸਖਤੋ ਸਖਤ ਕਾਰਵਾਈ ਕਰਾਂਗੇ ਸਰ ਤੁਹਾਡੇ ਕਹਿਣ ਦੇ ਮੁਤਾਬਕ ਕਿਸਾਨਾਂ ਨੇ ਹਮਲਾ ਕਿਤਾ ਕੋਈ ਸਿਰ ਲੱਤੀ ਚਾਰਜ ਨਹੀਂ ਕੀਤਾ ਜੋਬ ਦੇ ਦੌਰ ਦੇ ਵਿੱਚ ਨਹੀਂ ਦੇਖੋ ਜਿਹੜੇ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਪਟਵਾਰੀ ਜਿਹੜੇ ਸੀਗੇ ਉਹਨਾਂ ਨੂੰ ਬੰਦੀ ਬਣਾਇਆ ਸੀਗਾ ਉਹਨਾਂ ਨੂੰ ਪਟਵਾਰੀ ਨੂੰ ਜਦੋਂ ਛਡਾਉਣ ਵਾਸਤੇ ਸਰਪਲਸ ਫੋਰਸ ਉੱਤੇ ਗਈ ਤਾਂ ਉਦੋਂ ਵੀ ਉਹਨਾਂ ਨੇ ਵਾਇਲੈਂਸ ਯੂਜ਼ ਕੀਤੀ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਵਾਇਲੈਂਸ ਯੂਜ਼ ਪੁਲਿਸ ਜਿਹੜੀ ਹੈਗੀ ਡਿਊਟੀ ਵਾਸਤੇ ਗਈ ਸੀ ਨਾ ਕਿ ਉੱਥੇ ਕੋਈ ਜਿਹੜਾ ਹੈਗਾ ਮਤਲਬ ਡਿਊਟੀ ਲੱਗੀ ਸੀਗੀ ਹਾਈ ਕੋਰਟ ਦੇ ਹੁਕਮਾਂ ਦੇ ਸਬੰਧ ਦੇ ਵਿੱਚ ਉੱਥੇ ਗਈ ਸੀਗੀ ਸੋ ਸਬੰਧ ਦੇ ਵਿੱਚ ਜਿਹੜੀ ਉਹਨਾਂ ਨੇ ਇੰਜਰੀ ਕੀਤੀ ਐ ਸੀ ਮਕਦਮਾ ਦਰਜ ਕਰਕੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਕਿਸਾਨ ਕਹਿ ਰਹੇ ਵੀ ਪੁਲਿਸ ਨੇ ਰੈਟਚਾਰਜ ਕੀਤਾ ਤੇ ਕਿਸਾਨ ਤਿੰਨ ਬੰਦੇ ਜ਼ਖਮੀ ਇਹਨਾਂ ਦੀ ਬਾਹਾਂ ਟੁੱਟੀਆਂ ਉਹ ਜੇ ਐਦਾਂ ਦੀ ਕੋਈ ਗੱਲ ਹੋਊਗੀ ਤਾਂ ਮੈਨੂੰ ਨਹੀਂ ਲੱਗਦਾ ਕਿਉਂਕਿ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਸਾਫ਼ ਤੌਰ ਤੇ ਵੀ ਜਿਹੜੀ ਪੁਲਿਸ ਫੋਰਸ ਦੇ ਜਿਹੜਾ ਲਾਠੀ ਲੈ ਕੇ ਜਾਂਦੀ ਤਾਂ ਲਾਠੀ ਜਿਹੜੀ ਹੈਗੀ ਉਹ ਤੇ ਵਰਦੀ ਦਾ ਇੱਕ 파ਟ ਹੈਗੀ ਐ ਅਸੀਂ ਆਪਣੇ ਪ੍ਰੋਟ ਪੁਲਿਸ ਫੋਰਸ ਦੇ ਜਿਹੜੀ ਹੈਗੀ ਹੈ ਲੀਗਲ लाठी ਜਿਹੜੀ ਹੈਗੀ ਲਾਲ ਯੂਜ਼ ਆਪਾਂ ਨਾਲ ਲੈ ਕੇ ਜਾਣਾ ਹੁੰਦਾ ਡਿਊਟੀ ਦੇ ਉੱਤੇ ਕਿਉਂਕਿ ਜਦੋਂ ਡਿਊਟੀ ਤੇ ਫੋ ਲੱਗਦੀ ਹੈ ਉਦੋਂ ਲਾਠੀ ਲੈ ਕੇ ਜਾਣਾ ਹੁੰਦਾ ਬਟ ਮੈਨੂੰ ਨਹੀਂ ਲੱਗਦਾ ਜਿਹੜੀ ਤਰ੍ਹਾਂ ਦੇ ਟਰਾਲੀ ਲੈ ਕੇ ਆਉਣਾ ਜਿਹੜਾ ਹੈਗਾ ਇਹ ਇਲੀਗਲ ਕੋਈ ਚੀਜ਼ ਹੈਗੀ ਹੈ ਸਰ ਆਪਾਂ ਜ਼ਮੀਨ ਦੀ ਗੱਲ ਕਰੀਏ ਕਿਸਾਨ ਕਹ ਰਹੇ ਸੀ ਪਿਛਲੇ 30 ਸਾਲਾਂ ਤੋਂ ਖੇਤੀ ਕਰ ਰਹੇ ਹੈਗਾ 700 ਏਕੜ ਦੇ ਕਰੀ ਜ਼ਮੀਨ ਹੈਗੀ ਹੈ ਅੱਜ ਇਹ ਬ੍ਰਹਮਾਵੱਦੀ ਜਿਹੜੇ ਹੋਣੀ ਸੀ ਕੀ ਮਾਮਲਾ ਕੀ ਹੈ ਜ਼ਮੀਨ ਰਿਕੁਆਇਰ ਕਰ ਇਸ ਬਾਰੇ ਜਿਹੜਾ ਹੈਗਾ ਜਿਹੜੇ ਹਾਈ ਕੋਰਟ ਦੇ ਮੁਖਵੰਦੇ ਸਬੰਧ ਵਿੱਚ ਸਿਵ